ਸੁਣਵਾਈ ਨਹੀਂ ਕੀਤੀ ਗਈ, ਸਰਕਾਰ ਨੇ ਕੋਈ ਸੁਣਵਾਈ ਨਹੀਂ ਕਰੀ, ਕੋਈ ਪੰਚਾਇਤ ਨੇ ਸੁਣਵਾਈ ਨਹੀਂ ਕਰੀ। ਪੰਚਾਇਤ ਚਾਹੇ ਕੋਈ ਬਾਹਰ ਵਾਲੇ ਐਮਐਲਏ ਜੀ ਵੋਟਾਂ ਲੈਣ ਆਉਂਦੇ ਆ, ਅਸੀਂ ਇੱਥੋਂ ਕੁੱਟ ਕੇ ਦਵਾਲਾਂਗੇ, ਡਲੇ ਮਾਰ ਕੇ ਦਵਾਲਾਂਗੇ, ਵਿਹੜੇ 'ਚ ਅਸੀਂ ਪੰਚਾਇਤ ਨਹੀਂ ਵੜਨ ਦਿੰਦੇ ਜੀ।
ਜਾਨੀ ਨੁਕਸਾਨ ਹੋ ਗਿਆ, ਸਰਕਾਰ ਜ਼ਿੰਮੇਵਾਰ ਆ, ਅਸੀਂ ਜ਼ਿੰਮੇਵਾਰ ਨਹੀਂ ਇੱਥੇ।
ਮਿਲਿਓ?
ਅਸੀਂ ਐਸਡੀਐਮ ਨੂੰ ਵੀ ਮਿਲ ਕੇ ਆਏ ਹਾਂ ਜੀ, ਉਹਨਾਂ ਨੂੰ ਵੀ ਆਖਿਆ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਕਹਿੰਦੇ ਅਸੀਂ ਵੀਡੀਓ ਸਾਹਿਬ ਨੂੰ ਕਹਿੰਦੇ ਆਂਗੇ, ਉਹ ਵੀ ਕੋਈ ਉਹਨਾਂ ਨੇ ਸੁਣਵਾਈ ਨਹੀਂ ਕੀਤੀ।
ਹੂੰ
ਕੋਈ ਇੱਥੇ ਸੁਣਵਾਈ ਨਹੀਂ ਸਾਡੀ, ਨਾ ਕੋਈ ਐਮਐਲਏ ਸੁਣਾਈ ਕਰਦਾ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ, ਕੋਈ ਨਹੀਂ ਇੱਥੇ ਆ ਕੇ ਖੜਦਾ।
ਸੈਕਟਰੀ ਆ ਜਿਹੜਾ, ਉਹ ਕਹਿੰਦਾ ਵੀ ਮੈਂ ਤਾਂ ਆਪ ਹੀ ਐਮਐਲਏ ਐਮਪੀ ਆ। ਐਸਾ ਜਿੰਨਾ ਆਉਂਦਾ ਸਾਰਾ ਪੱਛੇ ਪੈਪਾਂ ਦਬ ਦਬ ਨਾਲੇ ਬਣਾ ਬਣਾ ਸੈਕਟਰੀ ਤੇ ਖਾਈ ਜਾਂਦੇ ਆ, ਪਿੰਡ ਦਾ ਨਾਸ ਮਾਰਤਾ। ਗਰੀਬਾਂ ਦੀ ਬਸਤੀ ਆ ਵਿਚਾਰਿਆਂ ਦੀ, ਉੱਥੇ ਕੋਈ ਪ੍ਰਬੰਧਕ ਨਹੀਂ ਜਾਂਦਾ। ਸੈਕਟਰੀ, ਵੀਡੀਓ ਤੇ ਪ੍ਰਬੰਧਕ, ਇਹਨਾਂ ਤੇ ਪੂਰਨ ਕਾਰਵਾਈ ਹੋਣੀ ਚਾਹੀਦੀ ਹੈ। ਜਿੰਨਾ ਵੀ ਪੈਸਾ ਸਾਡੇ ਪਿੰਡ ਦਾ ਨੁਕਸਾਨ ਹੋਇਆ, ਇਹਨਾਂ ਤੋਂ ਵਸੂਲਿਆ ਜਾਵੇ ਸਾਰਾ।
ਆ ਸੜਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੇ ਕੋਈ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਅਸੀਂ ਕੋਰਟ ਰਾਹੀਂ ਇਹ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਲਵੰਡੀ ਸਾਬੋ ਦੇ ਨਾਲ ਲੱਗਦੇ ਪਿੰਡ ਤਿਉਣਾ ਪੰਜਾਰੀਆ ਖੜੇ ਆ। ਤਕਰੀਬਨ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ, ਜਿਹੜੇ ਮੈਂ ਤੁਹਾਨੂੰ ਹਾਲਾਤ ਦਿਖਾ ਰਿਹਾ, ਇਹ ਲੋਕ ਕਿੰਨੇ ਕੁ ਦੁਖੀ ਹੋਣਗੇ। ਜਿਹੜਾ ਤੁਸੀਂ ਰੋਡ ਦੇਖ ਰਹੇ ਹੋ, ਇਹ ਤਲਵੰਡੀ ਤੋਂ ਕਾਲਿਆਂ ਵਾਲੀ ਨੂੰ ਮੇਨ ਰੋਡ ਜਿਹੜਾ ਰਸਤਾ ਲੰਘਦਾ ਉਹ ਰੋਡ ਹੈ। ਹਾਲਾਤ ਕੀ ਬਣੇ ਹੋਏ ਨੇ, ਲੋਕ ਹੈ ਜਿਹੜੇ ਦੁਖੀ ਹੋਇਆਂ ਨੇ ਅੱਜ ਇਕੱਠ ਕੀਤਾ ਹੈ। ਕੀ ਕਹਿਣਾ ਚਾਹੁੰਦੇ ਨੇ, ਕਿਹੜੇ ਕਿਹੜੇ ਮਹਿਕਮੇ ਨੂੰ ਇਹ ਮਿਲ ਚੁੱਕੇ ਨੇ, ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਸੁਣਵਾਈ ਕਰਨ ਵਾਲੀ ਸਰਕਾਰ ਹੈ ਜਿਹੜੀ, ਉਹ ਆਮ ਲੋਕਾਂ ਦੀ ਸੁਣਵਾਈ ਕਿਉਂ ਨਹੀਂ ਕਰ ਰਹੀ? ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵੀਡੀਓ ਨਾਲ ਐਂਡ ਤੱਕ ਬਣੇ।
ਕੀ ਮਸਲਾ ਬਈ, ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਅਸੀਂ ਕਹਿਣਾ ਚਾਹੁੰਦੇ ਆ, ਸਾਡੇ ਹਾਲ ਦੇਖਿਆ ਜਾਵੇ ਵਿਹੜੇ ਦਾ ਕੇ ਤੜਕੇ ਲੰਕੀ ਜਾਂਦੇ ਆ, ਕੋਈ ਮਿਸਤਰੀ ਹੈ, ਕੋਈ ਦਿਹਾੜੀ ਹੈ, ਕੋਈ ਆਪਦੀ ਕਟਿੰਗ ਕਰਦਾ ਹੈ।
ਹੂੰ
ਆਪਦੀ ਇੰਨੀ ਇੰਨੀ ਦਿਹਾੜੀ ਛੱਡ ਕੇ ਹਜ਼ਾਰ ਹਜ਼ਾਰ ਰੁਪਈਆ ਤੇ ਇੱਥੇ ਖਾਲੀ ਤੇ ਲੰਕੀ ਜਾਂਦੇ ਆ। ਇੱਥੇ ਗੰਦ 'ਚ ਤੜਕੇ ਦੇ ਮੱਥਾ ਮਾਰੀ ਜਾਂਦੇ ਆ, ਕਿਸੇ ਦੇ ਮੂੰਹ 'ਚ ਪਈ ਜਾਂਦਾ, ਕਿਸੇ ਦੇ ਕਿਵੇਂ ਪਈ ਜਾਂਦਾ।
ਹੂੰ
ਤੇ ਕੋਈ ਇੱਥੇ ਸੁਣਵਾਈ ਨਹੀਂ ਸਾਡੀ, ਨਾ ਕੋਈ ਐਮਐਲਏ ਸੁਣਾਈ ਕਰਦਾ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ, ਕੋਈ ਨਹੀਂ ਇੱਥੇ ਆ ਕੇ ਖੜਦਾ।
ਪਹਿਲਾਂ ਮਿਲਿਓ ਪਹਿਲਾਂ
ਨਾ
ਪਰੇ ਦੇ ਦਿਓ, ਓਏ ਪਰੇ ਹੋ ਜਾ ਤੂੰ।
ਕਿਸੇ ਨੂੰ?
ਬਾਈ ਜੀ, ਬਹੁਤ ਨੂੰ ਮਿਲੇ ਆ ਇੱਥੇ, ਐਮਐਲਏ ਵੀ ਆਏ ਆ ਇੱਥੇ, ਇਹਨਾਂ ਦੇ ਬਲਾਕ ਦੇ ਮ- ਅਫਸਰ ਆਏ ਆ, ਨਾ ਕਿ ਉਹਨਾਂ ਨੇ ਸਾਡੀ ਸੁਣੀ ਹੈ। ਉਹ ਆ ਕੇ ਪਾਣੀ ਦੇਖ ਕੇ ਮੁੜ ਜਾਂਦੇ ਆ, ਮੋੜ ਤੋਂ ਮੁੜ ਜਾਂਦੇ ਆ, ਸਾਨੂੰ ਕਹਿ ਕੇ ਵਗ ਜਾਂਦੇ ਆ ਵੀ ਤੁਹਾਡੀ ਆਹ ਹੱਲ ਕਰ ਦਿਆਂਗੇ। ਜਦੋਂ ਵੋਟਾਂ ਆਉਂਦੀਆਂ, ਵੋਟਾਂ ਵੇਲੇ ਕਹਿ ਜਾਂਦੇ ਆ, ਕੋਈ ਨਹੀਂ, ਵੋਟਾਂ ਪੈ ਜਾਂਦੇ, ਤੁਹਾਡਾ ਆਹ ਕੰਮ ਕਰਾ ਦਿਆਂਗੇ, ਜ਼ਰੂਰ ਕਰਾਵਾਂਗੇ। ਮੁੜ ਕੇ ਕੋਈ ਨਹੀਂ ਆ ਕੇ ਖੜਦਾ ਜੀ ਇੱਥੇ। ਬਾਅਦ ਸਾਨੂੰ ਇਹਨਾਂ ਨੇ ਇਹ ਆਖਿਆ ਵੀ ਤੁਹਾਡਾ ਨਾਲਾ ਨਾਲ ਬਣੂਗਾ, ਜਦੋਂ ਸੜਕ ਬਣ ਗਈ, ਸੜਕ ਤੋਂ ਬਾਅਦ ਤੁਹਾਡਾ ਨਾਲਾ ਬਣਾ ਕੇ ਦੇਵਾਂਗੇ, ਇਧਰਲੇ ਪਾਸੇ ਕੰਧ ਕੱਢ ਕੇ ਦੇਵਾਂਗੇ। ਸਾਡੀ ਉਦੋਂ ਬਾਅਦ ਕੋਈ ਸੁਣਵਾਈ ਨਹੀਂ ਕਰੀ, ਇਹ ਨਾ ਕੋਈ ਸਾਡਾ ਨਾਲਾ ਬਣਿਆ, ਨਾ ਕੋਈ ਸਾਨੂੰ ਕੰਧ ਕੱਢ ਕੀਤੀ ਹੈ।
ਲਾਰੇ ਗੱਲੇ।
ਕੱਲੇ ਲਾ ਰਹੇ ਆ ਜੀ।
ਇਵੇਂ ਕਰਨੀ ਸੀ ਅਸੀਂ ਇਹਨਾਂ ਦੇ ਆਪਦੇ ਸਹਿਮਤੀ ਨਾਲ ਕੀਤੀ ਆ।
ਹੂੰ ਹੂੰ
ਆ ਮਾੜੀ ਜਿਹੀ ਇਹਦੀ ਫੋਟੋ ਲੈ ਲਓ। ਦੂਜੇ ਨੰਬਰ ਤੇ ਜਿਹੜਾ ਇਹਦੇ ਵਿੱਚ ਅਸੀਂ ਆਖਿਆ ਸੀ ਵੀ ਪੈਪਾਂ ਪਾ ਦੇ ਵੀ ਅੰਡਰਗਰਾਉਂਡ ਹੀ ਜਾਣ ਦਿਓ, ਇਹ ਡੱਗੀਆਂ ਬਣ ਕੇ ਜਿਹੜਾ ਪੈ- ਜਾਣਾ ਵੀ ਅੰਡਰਗਰਾਉਂਡ ਜਾਣ ਦਿਓ।
ਹੂੰ
ਇਧਰਲੇ ਪਾਸੇ ਛੇ ਫੁੱਟ ਡੂੰਘਾ ਹੈ, ਜੇ ਉਧਰ ਬੱਸ ਆ ਇੱਥੋਂ ਕਿਤੇ ਕੋਈ ਸਾਈਡ ਹੀ ਨਹੀਂ ਮਿਲਦੀ, ਜਾਂ ਤਾਂ ਉਧਰ ਡਿੱਗੂਗੀ ਬੱਸ ਜਾਂ ਇੱਧਰ ਡਿੱਗੂਗੀ। ਜੇ ਜਾਨੀ ਨੁਕਸਾਨ ਹੋ ਗਿਆ, ਸਰਕਾਰ ਜ਼ਿੰਮੇਵਾਰ ਆ, ਅਸੀਂ ਜ਼ਿੰਮੇਵਾਰ ਨਹੀਂ ਇੱਥੇ।
ਉਹਦੇ ਪ੍ਰਸ਼ਾਸਨ ਹੀ ਜ਼ਿੰਮੇਦਾਰ ਹੈ ਵੀ ਕੋਈ ਕਿਸੇ ਮੌਤ ਹੁੰਦੀ ਆ, ਕੁਛ ਵੀ ਹੁੰਦਾ। ਆ ਦੇਖੋ ਇਹਦੇ ਚੱਕੜ ਦੇ ਵਿੱਚ ਦੀ ਹੁਣ ਕੀ ਹਾਲ ਆ ਸਾਡਾ। ਦੇਖੋ ਤੜਕੇ ਦੇ ਜਵਾਕ ਮੰਡੇ ਹੈਗੇ ਕੰਮਾਂ ਤੇ, ਇਹ ਕੰਮ ਵਾਲੇ ਹੈਗੇ ਜਿਹੜੇ ਹਜ਼ਾਰ ਹਜ਼ਾਰ ਰੁਪਇਆ ਦਿਹਾੜੀ ਪਾਉਂਦੇ ਹੈਗੇ, ਆਪਦੇ ਕੰਮਾਂ ਤੇ ਜਾਂਦੇ ਆ ਜਦੋਂ ਅੱਜ ਆ ਦਿਹਾੜੀਆਂ ਵਾਂਗੂ ਲੱਗੇ ਪਏ ਹੈਗੇ ਆਹ ਦੋ ਸੌ ਦਾ ਕੰਮ ਵਾਲੀ ਗੱਲ।
ਪ੍ਰਸ਼ਾਸਨ ਨੂੰ, ਕਿਸੇ ਮਹਿਕਮੇ ਨੂੰ ਮਿਲਿਓ?
ਅਸੀਂ ਐਸਡੀਐਮ ਨੂੰ ਵੀ ਮਿਲ ਕੇ ਆਏ ਹਾਂ ਜੀ, ਉਹਨਾਂ ਨੂੰ ਵੀ ਆਖਿਆ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਕਹਿੰਦੇ ਅਸੀਂ ਵੀਡੀਓ ਸਾਹਿਬ ਨੂੰ ਕਹਿੰਦੇ ਹੈਗੇ, ਉਹ ਵੀ ਕੋਈ ਉਹਨਾਂ ਨੇ ਸੁਣਵਾਈ ਨਹੀਂ ਕੀਤੀ।
ਹੂੰ ਹੂੰ
ਉਹ ਸਾਰੀ ਸੜਕ ਅਸੀਂ ਪਿਛਲੇ ਸਾਲ ਤਾਂ ਦੋ ਸਮਝ ਲਓ ਵੀ ਦੋ ਸੌ ਫੁੱਟ ਬਣਾਈ ਹੈ ਸੜਕ ਇਹ, ਪਿਛਲੇ ਸਾਲ ਤਾਂ ਆਹ ਤਿਆਰ ਕਰਾਈ ਹੈ, ਹੁਣ ਉਹ ਤਿੰਨ ਕਿੱਲੇ ਵਾਹੀ ਉਹ ਸੜਕ ਟੁੱਟ ਗਈ।
ਹੂੰ ਹੂੰ
ਉਹ ਨੁਕਸਾਨ ਕਿਹਦਾ? ਸਾਡਾ ਜਾਂ ਜਨਤਾ ਦਾ ਨੁਕਸਾਨ ਹੀ ਹੈ ਜੀ। ਕਦੋਂ ਪ੍ਰਸ਼ਾਸਨ ਕੋਈ ਦੇਖ ਹੀ ਨਹੀਂ ਰਿਹਾ ਗਾ ਗੱਲ। ਐਸਡੀਐਮ ਨੂੰ ਅਸੀਂ ਮਿਲਿਆ, ਹੁਣ ਇਸ ਤੋਂ ਬਾਅਦ ਚ ਅਸੀਂ ਡੀਸੀ ਸਾਹਿਬ ਤੇ ਜਾਣਾ, ਡੀਸੀ ਸਾਹਿਬ ਨੂੰ ਇਤਲਾਹ ਦੇਵਾਂਗੇ, ਉਦੋਂ ਬਾਅਦ ਚ ਦੇਖਾਂਗੇ, ਕੋਰਟ ਕੇਸ ਪਾ ਦਿਆਂਗੇ ਅਸੀਂ।
ਹੂੰ
ਬੁਰਾ ਹਾਲ ਬਣਿਆ ਪਿਆ ਜੀ ਇੱਥੇ।
ਹੂੰ।
ਦੱਸ ਹੈ ਜੀ, ਕੋਈ ਸੁਣਦੇ ਹੀ ਨਹੀਂ ਜੀ, ਸਾਡੀ ਤਾਂ ਗੱਲ ਨਹੀਂ ਸੁਣਦੇ।
ਉਹੀ ਗੱਲ ਹੈ ਜੀ, ਵਿਚਾਰੇ ਭੁੱਖੇ ਤੇ ਆਏ ਤੜਕੇ ਦੇ, ਕਹਿੰਦੇ ਗੰਦ 'ਚ ਤਾਂ ਅਸੀਂ ਤੁਰੇ ਫਿਰਦੇ ਆਂ, ਅਸੀਂ ਰੋਟੀ ਕਿਵੇਂ ਖਾਈਏ ਕਹਿੰਦੇ ਹੈ।
ਅਸੀਂ ਕਿਸੇ ਨੂੰ ਵੋਟ ਨਹੀਂ ਪਾਉਂਦੇ ਗੇ, ਕੋਈ ਆਵੇ ਇੱਥੇ। ਗੰਦ 'ਚ ਤੁਰੇ ਫਿਰਦੇ ਹੈਗੇ। ਆਹ ਰੋਟੀ ਖਾਣ ਦਾ ਹਾਲ ਆ ਕੋਈ ਜਵਾਕਾਂ ਦਾ?
ਦੱਸ।
ਸਹੀ ਗੱਲ ਹੈ ਜੀ, ਸਾਡੀ ਗਲੀ ਦਾ ਹਾਲ ਦੇਖਿਆ ਜਾਵੇ ਆ ਕੇ, ਠੀਕ ਹੈ ਜੀ।
ਹਾਂ, ਨਿੱਕੇ ਨਿੱਕੇ ਸਾਡੇ ਬੱਚੇ ਜਾਂਦੇ ਸਕੂਲਾਂ 'ਚ, ਕੋਈ ਉਹਨਾਂ ਦਾ ਹਾਲ ਨਹੀਂ ਜੀ।
ਇੱਥੋਂ ਸਰਪੰਚਾਂ ਨੂੰ ਕਹਿ ਕੇ, ਸਰਪੰਚਾਂ ਨੂੰ ਵੀ ਕਿਹਾ ਜੀ, ਪੰਚਾਇਤ ਨੂੰ ਵੀ ਕਿਹਾ ਕਹਿਣਾ, ਕੋਈ ਹੱਲ ਨਹੀਂ ਹੋ ਰਿਹਾ। ਸਾਡੀ ਨਾਲੀ ਦੇਖ ਲਓ ਜੀ, ਬੁਰਾ ਹਾਲ ਹੋਇਆ ਪਿਆ। ਬੱਚਿਆਂ ਦਾ ਲੰਘਾ ਟਾਪਾ ਵੀ ਔਖਾ ਹੀ ਸਕੂਲ ਨੂੰ ਜਾਣ ਨੂੰ, ਠੀਕ ਹੈ। ਸਾਡੇ ਅੰਦਰ ਹੁੰਦੇ ਆ, ਅਸੀਂ ਸਾਰੇ ਗਲੀਆਂ 'ਚ ਹੁੰਨੇ ਆ ਜੀ, ਠੀਕ ਹੈ।
ਸਾਰੇ ਲੋਕ ਅੰਦਰ ਹੁੰਦੇ, ਅਸੀਂ ਸਾਰੇ ਬਾਹਰ ਹੁੰਨੇ ਆ ਜੀ।
ਸਾਡੇ ਘਰਾਂ ਦਾ ਬੁਰਾ ਹਾਲ ਹੋਇਆ ਪਿਆ। ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ, ਗਲੀ ਦਾ ਕੋਈ ਨਾ ਕੋਈ ਹੱਲ ਕਰਿਆ ਜਾਵੇ ਜੀ। ਸੁਣਵਾਈ ਨਹੀਂ ਕੀਤੀ ਗਈ, ਸਰਕਾਰ ਨੇ ਕੋਈ ਸੁਣਵਾਈ ਨਹੀਂ ਕਰੀ, ਕੋਈ ਪੰਚਾਇਤ ਨੇ ਸੁਣਵਾਈ ਨਹੀਂ ਕਰੀ ਜੀ।
ਨਹੀਂ, ਹੁਣ ਕਿਸੇ ਨੂੰ ਮਿਲਿਓ? ਕੋਈ ਆਇਆ ਇੱਥੇ, ਮਿਲਿਆ ਤੁਹਾਨੂੰ?
ਨਹੀਂ ਜੀ, ਬਲਜਿੰਦਰ ਕੌਰ ਆਏ, ਬਹੁਤ ਐਮਐਲਏ ਆਏ ਜੀ, ਹਰੇਕ ਨੇ ਇਸ ਨਾਲੀ ਦੀ ਹੱਲ ਕਰਿਆ ਵੀ ਹੱਲ ਕਰਕੇ ਜਾਓ ਜੀ, ਕਿਸੇ ਨੇ ਕੋਈ ਹੱਲ ਨਹੀਂ ਕਰਿਆ। ਅੱਗੇ ਤੋਂ ਪੰਚਾਇਤ ਆਈ, ਪੰਚਾਇਤ ਆ ਚਾਹੇ ਕੋਈ ਬਾਹਰ ਵਾਲੇ ਐਮਐਲਏ ਜੀ ਵੋਟਾਂ ਲੈਣ ਆਉਂਦੇ ਆ, ਅਸੀਂ ਇੱਥੋਂ ਕੁੱਟ ਕੇ ਦਵਾਲਾਂਗੇ, ਡਲੇ ਮਾਰ ਕੇ ਦਵਾਲਾਂਗੇ, ਵਿਹੜੇ 'ਚ ਅਸੀਂ ਪੰਚਾਇਤ ਨਹੀਂ ਵੜਨ ਦਿੰਦੇ ਜੀ, ਜਦੋਂ ਕੋਈ ਸਾਡਾ ਹੱਲ ਨਹੀਂ ਕਰ ਸਕਦਾ ਜੀ। ਸਾਡੇ ਬੱਚਿਆਂ ਨੂੰ ਵੀ ਜਾਣਾ ਔਖਾ ਜੀ ਸਕੂਲ 'ਚ, ਜਦੋਂ ਮੀਂਹ ਆ ਜਾਂਦੀ ਬਹੁਤ ਔਖਾ ਰਹਿੰਦਾ ਹੁੰਦਾ ਜੀ। ਖੰਭੇ ਨੂੰ ਦੋ ਸਾਲ ਹੋ ਗਏ, ਸਾਡੇ ਘਰ ਦੇ ਮੂਹਰੇ ਖੰਭਾ ਡਿੱਗਿਆ ਪਿਆ, ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਬਹੁਤ ਜਣਿਆਂ ਨੂੰ ਕਹਿ ਚੁੱਕੇ ਆਂ ਜੀ ਵੀ ਖੰਭਾ ਵੀ ਸਹੀ ਕਰਿਆ ਜਾਵੇ।
ਜੀ ਆਹ ਖੰਭ ਆ ਜੀ, ਕਰ ਨਹੀਂ ਸਕਦੇ ਤੇ ਦੋਨੇ ਤੇ ਮੁੰਡਾ ਕੱਲਾ ਇਹ ਦਿਹਾੜੀ ਤੇ ਜਾਂਦਾ ਜੀ। ਦਿਹਾੜੀ ਵਾਲੇ ਨੂੰ ਅਸੀਂ ਕਿੱਥੋਂ ਰੱਖ ਗਏ? ਜਦੋਂ ਮੀਂਹ ਆ ਜਾਂਦਾ, ਸਾਡਾ ਘਰ ਡੁੱਬ ਜਾਂਦਾ ਜੀ।
ਅੱਛਾ, ਤੁਹਾਡੇ ਤੋਂ ਵੀ ਨਹੀਂ ਤੁਰੀਦਾ ਤੇ ਅ, ਘਰੋਂ ਵੀ?
ਹਾਂਜੀ, ਘਰੋਂ ਜੀ।
ਇਹਦੇ ਡੈਡੀ ਵੀ ਨਹੀਂ ਤੁਰ ਸਕਦੇ?
ਹਾਂ, ਨਹੀਂ ਜੀ ਤੁਰ ਸਕਦੇ।
ਦੋਨਾਂ ਤੋਂ ਨਹੀਂ ਤੁਰੀਦਾ?
ਦੋਨਾਂ ਤੋਂ ਹੀ ਤੁਰਿਆ ਜਾਂਦਾ ਹੈ।
ਤੂੰ ਦਿਹਾੜੀ ਤੇ ਕੰਮ ਕਰਦਾ?
ਹਾਂਜੀ।
ਹਾਂਜੀ, ਦਿਹਾੜੀ ਤੇ।
ਅੱਜ ਫਿਰ ਗਿਆ ਨਹੀਂ?
ਅੱਜ ਜੀ ਆਹ ਨਾਲਾ ਕੱਢਣਾ ਸੀ।
ਆ ਕਾਹੀ ਦਾ
ਅੱਛਾ ਸਾਰ।
ਘਰੇ ਪਾਣੀ ਵੜਦਾ ਕਰਕੇ ਨਾਲਾ ਕੱਢਣਾ ਸੀ ਜੀ, ਇਹਨਾਂ ਨੇ ਦਿਹਾੜੀਆਂ ਨੇ ਆ ਰੱਖ ਲਿਆ।
ਪਾਣੀ ਵੜਦਾ ਜੀ ਤਾਂ ਕਰਕੇ।
ਠੀਕ ਹੈ। ਹਾਂ, ਕੀ ਕਹਿਣਾ ਚਾਹੁੰਦੇ ਹੋ ਜੀ? ਕੀ ਮਸਲਾ ਇਹ?
ਸਰ, ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਸੜਕ, ਜਿਹੜਾ ਪਾਣੀ ਦਾ ਮਸਲਾ ਹੈ, ਇਹ ਪੈਪ ਪਿੱਛੋਂ ਬੰਦ ਹੈ ਮੁੱਢ ਚੋਂ।
ਹੂੰ
ਸਾਡਾ ਸਾਰੇ ਘਰਾਂ ਦਾ ਪਾਣੀ ਸੀਵਰੇਜ ਦਾ ਉੱਥੇ ਜਾ ਰਿਹਾ ਆ। ਮੈਂ ਪ੍ਰੋਪਰ ਵੀਡੀਓ ਬਣਾ ਲਿਓ, ਮੈਂ ਮੇਰੇ ਘਰੋਂ ਪਾਣੀ ਛੱਡੂੰਗਾ, ਪਾਣੀ ਉੱਥੇ ਜਾ ਰਿਹਾ। ਇਹ ਨਲਾਇਕੀ ਹੈ ਵੀਡੀਓ ਦੀ, ਸੈਕਟਰੀ ਦੀ ਤੇ ਆਪਣਾ ਜਿਹੜਾ ਪ੍ਰਬੰਧਕ ਹੈ ਸਾਡੇ ਉਹਦੀ। ਸਾਡੇ ਪਿੰਡ ਦਾ ਇੱਕ ਲੱਖ ਇੱਕ ਕਰੋੜ ਪੱਚੀ ਲੱਖ ਰੁਪਈਆ ਦਾ ਵਾਪਸ ਹੋ ਗਿਆ ਜੀ। ਸਾਡੇ ਕੋਲ ਅਠਾਈ ਲੱਖ ਰੁਪਈਆ ਪਿਆ, ਚਾਰ ਅੱਠ ਲੱਖ ਰੁਪਈਆ ਸਾਡੇ ਕੋਲ ਪੰਦਰਾਂ ਫੰਡ ਦਾ ਪਿਆ, ਜਿਹਦੇ ਚ ਅਸੀਂ ਗੰਦੇ ਨਾਲੇ ਪਾਣੀ ਤੇ ਵੀ ਅਸੀਂ ਲਾ ਸਕਦੇ ਹਾਂ ਚਾਰ ਲੱਖ ਰੁਪਈਆ। ਇਹ ਗਰੀਬਾਂ ਦੀ ਬਸਤੀ ਆ ਵਿਚਾਰਿਆਂ ਦੀ, ਉੱਥੇ ਕੋਈ ਪ੍ਰਬੰਧਕ ਨਹੀਂ ਜਾਂਦਾ, ਕੋਈ ਨਹੀਂ ਆਉਂਦਾ। ਛੱਬੀ ਤਰੀਕ ਦੀ ਵੀਡੀਓ ਪਾਈ ਹੋਈ ਹੈ, ਨਾ ਤਾਂ ਸੈਕਟਰੀ ਨੇ ਚੈੱਕ ਕਰੀ ਹੈ, ਨਾ ਪ੍ਰਬੰਧਕ ਨੇ ਚੈੱਕ ਕਰੀ ਹੈ, ਨਾ ਵੀਡੀਓ ਨੇ ਚੈੱਕ ਕਰੀ ਹੈ। ਉਨੱਤੀ ਤਰੀਕ ਨੂੰ ਐਸਡੀਐਮ ਸਾਹਿਬ ਨੇ ਵੀਡੀਓ ਦੇਖ ਕੇ ਮੈਨੂੰ ਗਿਆਰਾਂ ਵੱਜ ਕੇ ਤੇਤੀ ਮਿੰਟ ਤੇ ਫੋਨ ਲਾਇਆ। ਉਹਨਾਂ ਨੇ ਮੈਨੂੰ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਮੈਂ ਆਪਦੇ ਜੇ- ਜੇਬ ਚੋਂ ਪੈਸੇ ਦੇਣਾ, ਤੁਸੀਂ ਇਹ ਸੀਵਰੇਜ ਖੁਲਾ ਲਓ। ਮੈਂ ਉਹਨਾਂ ਨੂੰ ਕਿਹਾ ਵੀ ਸਰ ਨਹੀਂ, ਜਦੋਂ ਸਾਡੇ ਕੋਲੇ ਫੰਡ ਪਿਆ ਸੀ ਉੱਥੋਂ ਪੈਸੇ ਕਿਉਂ ਲਈਏ? ਐਸਡੀਐਮ ਸਾਹਿਬ ਬਹੁਤ ਵਧੀਆ ਬੰਦੇ ਨੇ, ਮੈਂ ਉਸ ਅਫਸਰ ਦਾ ਬਹੁਤ ਬਹੁਤ ਦੁਬਾਰੇ ਫੇਰ ਧੰਨਵਾਦ ਕਰਦਾ। ਸੈਕਟਰੀ, ਵੀਡੀਓ ਤੇ ਪ੍ਰਬੰਧਕ, ਇਹਨਾਂ ਤੇ ਪੂਰਨ ਕਾਰਵਾਈ ਹੋਣੀ ਚਾਹੀਦੀ ਹੈ। ਜਿੰਨਾ ਵੀ ਪੈਸਾ ਸਾਡੇ ਪਿੰਡ ਦਾ ਨੁਕਸਾਨ ਹੋਇਆ, ਇਹਨਾਂ ਤੋਂ ਵਸੂਲਿਆ ਜਾਵੇ ਸਾਰਾ।
ਆ ਸੜਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੇ ਕੋਈ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਅਸੀਂ ਕੋਰਟ ਰਾਹੀਂ ਇਹ ਲਵਾਂਗੇ। ਅਸੀਂ ਆਪਦੇ ਪਿੰਡ ਦੇ ਫੰਡ ਚੋਂ ਇੱਕ ਰੁਪਿਆ ਨਹੀਂ ਲੱਗਣ ਦੇਣਾ। ਸੈਕਟਰੀ, ਵੀਡੀਓ ਤੇ ਪ੍ਰਬੰਧਕ।
ਇਹ ਚਿੱਠੀ ਕਿਹਨਾਂ ਨੂੰ ਦਿੱਤੀ ਸੀ ਤੁਸੀਂ? ਮਿਲੇ ਸੀ ਕਿਸੇ ਨੂੰ?
ਹਾਂਜੀ, ਆ ਐਪਲੀਕੇਸ਼ਨ ਦਿੱਤੀ ਹੈ ਜੀ, ਐਸਡੀਐਮ ਸਾਹਿਬ ਨੇ ਰਿਕਮੈਂਡ ਕਰੀ ਹੋਈ ਆ, ਦੇਖੋ ਛੱਬੀ ਚਾਰ ਦੋ ਹਜ਼ਾਰ ਚੌਵੀ ਨੂੰ। ਗੱਲ ਇਹ ਹੈ ਜੀ, ਜਿਹੜਾ ਸੈਕਟਰੀ ਹੈ, ਵੀਡੀਓ ਹੈ, ਜਿਹੜਾ ਸਾਡੇ ਪ੍ਰਬੰਧਕ ਲਾਇਆ, ਇੱਕ ਸਾਡੇ ਇੱਥੇ ਆਮ ਆਦਮੀ ਪਾਰਟੀ ਦਾ ਵਰਕਰ ਆ, ਸਾਡੇ ਉਹਦੇ ਨਾਲ ਨਿੱਜੀ ਕੋਈ ਰੌਲਾ ਨਹੀਂ, ਨਾ ਵੱਟ ਦਾ ਨਾ ਖਾਲ ਦਾ। ਰੌਲਾ ਇਹ ਵੀ ਉਹਨੂੰ ਉਹਨਾਂ ਨੇ ਮੋਹਰਾ ਬਣਾ ਰੱਖਿਆ, ਅਣਜਾਣ ਬੰਦਾ ਹੈ, ਉਹਨੂੰ ਪਤਾ ਨਹੀਂ। ਉੱਥੇ ਅੱਜ ਪੰਜ ਸੌ ਰੁਪਇਆ ਲਾ ਕੇ ਟੋਆ ਪਟਾਤਾ ਬਿਨਾਂ ਗੱਲ ਤੋਂ। ਇਹ ਕੀ ਆ, ਪਹਿਲਾਂ ਟੈਂਕ ਵੇਲੇ ਸਾਡਾ ਰੌਲਾ ਪਿਆ, ਟੈਂਕ ਤਿਆਰ ਕਰਾਉਂਦਾ ਸੀ ਸੈਕਟਰੀ ਅੱਸੀ ਹਜ਼ਾਰ ਚ ਵਾਟਰ ਬੱਸ ਦਾ, ਅਸੀਂ ਬੱਤੀ ਹਜ਼ਾਰ ਚ ਤਿਆਰ ਕਰਾਇਆ ਮੈਂ ਤੇ ਭੁਪਿੰਦਰ ਸਿੰਘ ਨੇ ਤੇ ਨਿੱਕਾ ਸਿੰਘ ਨੇ। ਉਹ ਸਾਡੇ ਨਾਲ ਖਾਰ ਖਾਂਦਾ ਹੈ, ਹੁਣ ਪੰਦਰਾਂ ਹਜ਼ਾਰ ਦਾ ਠੇਕਾ ਦੇਣ ਨੂੰ ਫਿਰਦੇ ਆ। ਪੰਜ ਟੈਂਕੀਆਂ ਇੱਥੋਂ ਪਾਈਆਂ, ਛੇ ਪਾਈਆਂ ਸੀ, ਇੱਕ ਮੁੱਕਰ ਗਏ, ਇੱਕ ਦੇ ਪੈਸੇ ਮੈਂ ਪੱਲਿਓਂ ਦਿੱਤੇ ਆ। ਇਹਨਾਂ ਨੇ ਪਾਇਆ ਪੰਦਰਾਂ ਟੈਂਕੀਆਂ ਦੇ ਬਿੱਲ। ਉੱਥੇ ਜਾ ਕੇ ਦੇਖ ਲਓ, ਮੈਂ ਪੱਖਾ ਤਾਰਿਆ ਥੱਲੇ ਦੋ ਹਜ਼ਾਰ ਰੁਪਇਆ ਲਾਇਆ, ਹਜ਼ਾਰ ਰੁਪਇਆ ਮਿਸਤਰੀ ਨੂੰ ਦਿੱਤਾ ਸੰਗਤ ਦੇ ਬੱਗੜ ਮਿਸਤਰੀ ਨੂੰ, ਮੇਰੇ ਉਹ ਪੈਸੇ ਨਹੀਂ ਦਿੱਤੇ ਜਿੰਨੇ ਮੈਂ ਪੈਸੇ ਲਾਏ ਆ। ਇੱਥੇ ਜੇਸੀਬੀ ਲਾਈ, ਟਰੈਕਟਰ ਲਾਇਆ, ਸਾਰੇ ਸਬੂਤ ਨੇ ਮੇਰੇ ਕੋਲੇ, ਪਾਣੀ ਕੱਢਿਆ। ਸੈਕਟਰੀ ਆ ਜਿਹੜਾ, ਉਹ ਕਹਿੰਦਾ ਵੀ ਮੈਂ ਤਾਂ ਆਪ ਹੀ ਐਮਐਲਏ ਐਮਪੀ ਆ। ਇਹੀ ਗੱਲ ਜਿਹੜਾ ਸਾਡੇ ਪ੍ਰਬੰਧਕ ਆ ਉਹ ਕਹਿੰਦਾ। ਅੱਛਾ, ਹੱਥ ਨੇ ਵੀਡੀਓ ਸਾਹਿਬ ਆਏ, ਗੇੜਾ ਦੇ ਕੇ ਮੁੜ ਗਏ, ਨਾਲਾ ਬਣਾ ਲਓ, ਫਲਾਨਾ ਕਰ ਲਓ। ਆ ਚਾਰ ਵਾਰੀ ਸੀਵਰੇਜ ਪੈ ਗਿਆ ਜੀ ਸਾਡੇ ਪਿੰਡ, ਚਾਰ ਵਾਰੀ। ਨਵੋਦਿਆ ਸਕੂਲ ਵਾਲੇ ਉੱਨੀ ਸੌ ਪਚਾਨਵੇਂ ਚ ਸੀਵਰੇਜ ਪਿਆ, ਫਿਰ ਸ- ਸਰਪੰਚ ਸੁਖਵਾਲ ਵੇਲੇ ਸੀਵਰੇਜ ਪਿਆ। ਇਹ ਪੈਸਾ ਜਿੰਨਾ ਆਉਂਦਾ ਸਾਰਾ ਇੱਥੇ ਪੈਪਾਂ ਦਬ ਦਬ ਨਾਲੇ ਬਣਾ ਬਣਾ ਸੈਕਟਰੀ ਤੇ ਖਾਈ ਜਾਂਦੇ ਆ, ਪਿੰਡ ਦਾ ਨਾਸ ਮਾਰਤਾ। ਬੱਤੀ ਲੱਖ ਰੁਪਇਆ ਲਾ ਕੇ ਸੜਕ ਬਣਾਈ ਆ ਤੇ ਪਾਣੀ ਪਿੰਡ ਦਾ ਤੁਸੀਂ ਆਹ ਹਾਲ ਦੇਖੋ ਕੀ ਹੈ। ਆਹ ਮੇਨ ਰੋਡ ਆ ਤਲਵੰਡੀ ਤੋਂ ਕਾਲਿਆਂ ਵਾਲੀ, ਆਹ ਰੋਡ, ਇਹਦਾ ਪੰਜਾਹ ਲੱਖ ਰੁਪਏ ਦਾ ਨੁਕਸਾਨ ਕਰਤਾ ਸਿਰਫ ਇੱਕ ਹਜ਼ਾਰ ਰੁਪਏ ਪਿੱਛੇ। ਇਹਦਾ ਜ਼ਿੰਮੇਵਾਰ ਸੈਕਟਰੀ, ਵੀਡੀਓ ਤੇ ਪ੍ਰਬੰਧਕ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਹੈ, ਜਿਹੜਾ ਉਹਨਾਂ ਨੂੰ ਗੁੰਮਰਾਹ, ਜਾਂ ਤਾਂ ਇਹ ਗੁੰਮਰਾਹ ਕਰਦਾ ਹੈ ਤੇ ਜਾਂ ਉਹਨੂੰ ਇਹ ਗੁੰਮਰਾਹ ਕਰਦੇ ਹੈ।
ਇੱਕ ਕਰੋੜ ਪਚੱਤਰ ਲੱਖ, ਇੱਕ ਕਰੋੜ ਪਚੱਤਰ ਲੱਖ।
ਅੱਜ ਅਸੀਂ ਤੜਕੇ ਦੇ ਫੋਨ ਲਾਈਏ ਨਾ ਤੇ ਜਿੰਨੇ ਬਾਈ ਜੀ ਮੈਂ ਜੋ ਵੀ ਤੁਹਾਨੂੰ ਸਬੂਤ ਮੈਥੋਂ ਲੈਣਾ ਚਾਹੂ ਪ੍ਰਸ਼ਾਸਨ, ਮੈਂ ਇੱਕ ਇੱਕ ਚੀਜ਼ ਦਾ ਸਬੂਤ ਦੇਊਂਗਾ। ਮੇਰੇ ਕੋਲੇ ਸਬੂਤ ਪਿਆ ਸਾਰੇ, ਕੱਲੀ ਕੱਲੀ ਚੀਜ਼ ਦਾ, ਜਿਹੜਾ ਵਾਟਰ ਬਾਕਸ ਤੇ ਕੰਮ ਹੋਇਆ, ਜਿਹੜੇ ਇਹਨਾਂ ਨੇ ਘਪਲੇ ਕਰੇ ਆ, ਮੈਂ ਤੁਹਾਨੂੰ ਕੱਲੀ ਕੱਲੀ ਸੀ ਚੀਜ਼ ਦੀ ਮੂਵੀ ਦੇਊਂਗਾ, ਸਬੂਤ ਦੇਊਂਗਾ। ਮੈਥੋਂ ਜਿੱਥੇ ਮਰਜ਼ੀ ਜਿਹੜਾ ਵੀ ਪ੍ਰਸ਼ਾਸਨਿਕ ਅਧਿਕਾਰੀ ਮੰਗੂਗਾ ਉਹ ਲੈ ਸਕਦਾ ਹੈ। ਤੇ ਮੈਂ ਐਸਡੀਐਮ ਸਾਹਿਬ ਦਾ ਦੁਬਾਰੇ ਫੇਰ ਧੰਨਵਾਦ ਬਾਤ ਕਰਦਾ ਕਿ ਤੁਸੀਂ ਇਹਨਾਂ ਨੂੰ ਖਿੱਚੋ, ਇਹਨਾਂ ਤੇ ਮਾੜਾ ਮੋਟਾ ਐਕਸ਼ਨ ਲਓ। ਇਹਨਾਂ ਬੰਦਿਆਂ ਨੇ ਬਹੁਤ ਇਲਾਕੇ ਦਾ ਨੁਕਸਾਨ ਕਰਤਾ। ਆਹ ਨੁਕਸਾਨ ਇਹਨਾਂ ਨੇ ਜਿੰਨਾ ਕਰਿਆ, ਇਹਨਾਂ ਤੋਂ ਭਰਾਉਣਾ ਸਾਰਾ। ਅਸੀਂ ਆਪਦੇ ਸਰਕਾਰ ਦੇ ਫੰਡ 'ਚ ਜਾਂ ਨਗਰ ਦੇ ਫੰਡ 'ਚੋਂ ਇੱਕ ਵੀ ਰੁਪਿਆ ਨਹੀਂ ਲੱਗਣ ਦੇਣਾ, ਸਾਨੂੰ ਭਾਵੇਂ ਕੁਝ ਵੀ ਕਰਨਾ ਪੈ ਜੇ।